ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਆ ਤੁਹਾਡਾ Punjab Dairy farming ਦੇ ਵਿੱਚ। ਸਾਹਮਣੇ ਬਈ ਜਿਹੜੀ ਤੁਸੀਂ ਕੱਟੀ ਦੇਖ ਰਹੇ ਹੋ, ਅਕਤੂਬਰ ਦੇ ਪਹਿਲੇ ਹਫਤੇ ਦਾ ਜਨਮ ਹੈ ਇਹਦਾ। ਉਸ ਹਿਸਾਬ ਦੇ ਨਾਲ ਤਿੰਨ ਮਹੀਨੇ ਉਮਰ ਹੋ ਗਈ ਹੈ ਇਹਦੀ। ਕੱਟੀ ਦੇ ਪਿਓ ਦੇ ਬਾਰੇ ਤੁਹਾਨੂੰ ਮੈਂ ਫੇਰ ਦੱਸੂਗਾ, ਓਨਾ ਟਾਈਮ ਤੁਸੀਂ ਆਪਣਾ ਅੰਦਾਜ਼ਾ ਲਾ ਕੇ ਦੇਖੋ ਕਿਹੜੇ ਸਾਹਣ ਦੀ ਹੋ ਸਕਦੀ ਆ। ਬਾਕੀ ਜਿਹੜੇ ਜਿਹੜੇ ਵੀਰਾਂ ਦੇ ਜਿਹੜੇ ਝੋਟੇ ਦਾ ਨਾਮ ਮਨ ਦੇ ਵਿੱਚ ਆਇਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਨੂੰ ਮੈਂ ਲਾਸਟ ਦੇ ਵਿੱਚ ਦੱਸ ਹੀ ਦੇਣਾ ਵਾ। ਦੇਖਾਂਗੇ ਕਿਹੜੇ ਕਿਹੜੇ ਵੀਰਾਂ ਦੇ ਅੰਦਾਜ਼ੇ ਸਹੀ ਲੱਗਦੇ ਆ ਤੇ ਕਿਹੜਿਆਂ ਦੇ ਗਲਤ ਲੱਗਦੇ ਆ। ਬਾਕੀ ਕੱਟੀ ਦੀ ਗਰੋਥ ਬਹੁਤ ਸੋਹਣੀ ਆ ਵੀਰੇ, ਪੁੜਾ ਬਹੁਤ ਚੌੜਾ ਲੱਗਾ ਪੁੜ ਕੱਟੀ ਦਾ। ਪੁੜੇ ਦੀ ਚੌੜਾਈ ਚੈੱਕ ਕਰ ਲਓ ਤੁਸੀਂ। ਖਾਣ ਪੀਣ ਨੂੰ ਬਹੁਤ ਖੁੱਲ੍ਹੀ ਆ, ਸੁਭਾਅ ਬਹੁਤ ਚੰਗਾ ਵਾ। ਇੰਨੀ ਕੁ ਤਕੜੀ ਹੋ ਗਈ ਆ ਹੁਣ ਇਹ, ਕਹਿ ਲਈਏ ਬਈ ਬੰਦੇ ਤੋਂ ਕੰਟਰੋਲ ਨਹੀਂ ਹੁੰਦੀ ਗੀ। ਜਦੋਂ ਜ਼ੋਰ ਮਾਰਦੀ ਆ, ਖਿੱਚ ਕੇ ਲੈ ਜਾਂਦੀ ਆ ਬੰਦੇ ਨੂੰ। ਅੱਜ ਬਾਹਰ ਕੱਢੀ ਸੀਗੀ ਕਾਫੀ ਦਿਨਾਂ ਬਾਅਦ ਮਿੱਟੀ 'ਤੇ, ਪੂਰਾ ਇੰਜੋਏ ਕਰਨ ਲੱਗੀ ਆ, ਮੱਛਰੀ ਪਈ ਆ। ਥਣਾਂ ਦੀ ਕੁਆਲਿਟੀ ਦੇਖ ਲਓ ਵੀਰੇ, ਚਾਰੇ ਥਣ ਕੱਲੇ ਕੱਲੇ ਲੱਗੇ ਆ। ਬਾਕੀ ਬਾਡੀ ਦਾ ਜੋ ਵੀ ਸਟਰਕਚਰ ਆ ਤੁਹਾਡੇ ਸਾਹਮਣੇ ਆ। ਦੁੱਧ ਇਹਨੂੰ ਆਪਾਂ ਪਹਿਲਾਂ ਵੀ ਬੋਤਲ ਨਾਲ ਪਿਆਉਂਦੇ ਸੀਗੇ, ਹੁਣ ਵੀ ਬੋਤਲ ਨਾਲ ਪਿਆਉਂਦੇ ਆ। ਨਾਲ ਥੋੜ੍ਹੀ ਜਿਹੀ ਤੂੜੀ ਅਤੇ ਨਾਲ ਕਾਫ ਸਟਾਰਟਰ ਵੀਰੇ। ਹਰਾ ਪੱਠਾ ਬਿਲਕੁਲ ਨਹੀਂ ਪਾਉਂਦੇ ਗੇ ਜਿੰਨਾ ਚਿਰ ਪੰਜਾਂ ਛੇਆਂ ਮਹੀਨਿਆਂ ਦੀ ਨਹੀਂ ਹੁੰਦੀ ਗੀ। ਥੋੜ੍ਹੀ ਜਿਹੀ ਠੰਡ ਆ ਹੁਣ, ਜਦੋਂ ਠੰਡ ਘਟੂਗੀ, ਧੁੱਪਾਂ ਲੱਗਣ ਲੱਗਣਗੀਆਂ, ਫਿਰ ਇਹਨਾਂ ਨੂੰ ਦੁਬਾਰਾ ਤੋਂ ਬਾਹਰ ਕੱਢਣਾ ਸ਼ੁਰੂ ਕਰ ਦਾਂਗੇ। ਦੇਖੋ ਯਾਰ ਕਿੰਨੀ ਮਸਤੀ ਕਰਦੀ ਅੱਜ ਇਹ, ਖੁੱਲ੍ਹੀ ਛੱਡੀ ਆ ਵਿਚਾਰੀ। ਪਹਿਲਾਂ ਅੰਦਰ ਹੀ ਹੁੰਦੇ ਸੀਗੇ, ਹੁਣ ਤੁਹਾਨੂੰ ਹਾਈਟ ਦਾ ਪੂਰਾ ਅੰਦਾਜ਼ਾ ਲੱਗ ਜੂਗਾ ਤਿੰਨਾਂ ਮਹੀਨਿਆਂ ਦੇ ਵਿੱਚ ਕਿੰਨੀ ਗਰੋਥ ਕੀਤੀ ਹੈ ਇਹਨੇ। ਬਾਕੀ ਕਮੈਂਟ ਕਰਕੇ ਦੇਖਦੇ ਕਿਹੜੇ ਵੀਰਾਂ ਦੇ ਸਹੀ ਆ। ਅਤੇ ਇਹ ਵੀਰੇ ਕੱਟੀ ਆਪਣੇ ਪੰਜਾਬ ਦੇ ਝੋਟੇ ਬੱਧਨੀ ਵਾਲੇ ਬਲੀ ਦੀ ਆ, ਜਿਹੜਾ ਇਕੱਲਾ ਬਿਊਟੀ ਦੇ ਵਿੱਚ ਨਹੀਂ ਚੈਂਪੀਅਨ, ਉਹਦੀਆਂ ਧੀਆਂ ਅਗਾਂਹ ਮੇਲਿਆਂ ਦੇ ਵਿੱਚ ਦੁੱਧ ਕੱਢ ਕੇ ਵੀ ਚੈਂਪੀਅਨ ਬਣ ਰਹੀਆਂ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਲਓ।